ਅੱਜ ਮੋਗਾ ਦੇ ਬਹੋਨਾ ਚੌਂਕ ਦੇ ਨੇੜੇ Khan music academy ਦਾ ਮਹੂਰਤ ਕੀਤਾ ਗਿਆ। ਇਸ ਮੌਕੇ ਰੀਬਨ ਕੱਟਣ ਦੀ ਰਸਮ ਜਗਜੀਤ ਸਿੰਘ ਜੀਤਾ ਕੌਂਸਲਰ ਅਤੇ ਜਮਲਾ ਪੱਟੀ ਕੌਂਸਲਰ ਵੱਲੋਂ ਕੀਤੀ ਗਈ। ਇਸ ਅਕੈਡਮੀ ਵਿੱਚ ਬੱਚਿਆਂ ਨੂੰ ਸੰਗੀਤ ਦੀ ਤਾਲੀਮ ਦਿੱਤੀ ਜਾਵੇਗੀ। ਇਸ ਅਕੈਡਮੀ ਨੂੰ ਖੋਲ੍ਹਣ ਵਿੱਚ ਵਿਸ਼ੇਸ਼ ਸਹਿਯੋਗ singergogimoga, Amir Khan, music director M Veer, ਗੀਤਕਾਰ ਪਾਲੀ ਡਾਲੇਵਾਲਾ, ਗੈਰੀ ਸਾਹਿਬ, ਸੁਖ ਸਾਵਰਾ, ਪਾਰਸ ਅਲੀ, ਅਜੇ ਸ਼ਰਮਾ, ਮੁਕੇਸ਼ ਆਲਮ, ਜੀਤੀ ਵੀਰ, ਦਿਲਬਰ ਅਲੀ, ਹਰਸ਼ ਸ਼ਰਮਾ, ਇਹ ਸਾਰੇ ਸੱਜਣਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। Jnewspunjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੈਰੀ ਸਿੰਘ ਤੇ ਅੱਜ ਬਹੋਨਾ ਚੌਕ ਦੇ ਵਿੱਚ Khan Academy ਦਾ ਉਦਘਾਟਨ ਹੋਇਆ ਹੈ, ਜਿੱਥੇ ਕਿ ਉੱਭਰ ਰਹੇ ਸੰਗੀਤ ਇੰਡਸਟਰੀ ਦੇ ਜਿਹੜੇ ਮਾਣ ਮੱਤੇ ਸਾਡੇ ਵਿਦਿਆਰਥੀ ਆ, ਉਹਨਾਂ ਨੂੰ ਇੱਕ ਸੇਧ ਦੇਣ ਦੇ ਲਈ, ਇੱਕ ਸੰਗੀਤ ਦੇ ਨਾਲ ਜੋੜਨ ਦੇ ਲਈ Khan Academy ਦਾ ਅੱਜ ਉਦਘਾਟਨ ਹੋਇਆ ਗਾ ਬਹੋਨਾ ਚੌਕ ਦੇ ਵਿੱਚ। ਸੋ ਜਿਹਦੇ ਆਰਗੇਨਾਈਜ਼ਰ ਨੇ ਅਮੀਰ ਖਾਨ ਜੀ, ਗੋਗੀ ਜੀ, ਜੀਤਾ MC ਸਾਹਿਬ, ਇਹਨਾਂ ਦਾ ਵੀ ਸਹਿਯੋਗ ਆ, ਬਾਕੀ ਸਾਡੇ ਸਾਰੇ ਪਰਿਵਾਰ ਦਾ ਹੀ ਸਹਿਯੋਗ ਆ, ਅਸੀਂ ਵੀ ਨਾਲ ਆ। ਤੇ ਅੱਜ ਬੜਾ ਚੰਗਾ ਲੱਗਿਆ ਸਾਡੇ ਇਸ ਅਕੈਡਮੀ ਦੇ ਜਦੋਂ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਗੁਰੂ ਦਾ ਓਟ ਆਸਰਾ ਲਿਆ। ਸੋ ਅਰਦਾਸ ਹੈ ਦਾਤਾ ਜੀ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਿਹੜੀ ਅਕੈਡਮੀ ਹੈ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਜਿਹੜੇ ਵਿਦਿਆਰਥੀ ਇੱਥੇ ਸਿੱਖਣ ਦੇ ਲਈ ਆਉਣ ਉਹ ਵੀ ਪੰਜਾਬ ਦੀ ਪੰਜਾਬੀਅਤ ਦੀ ਸੇਵਾ ਕਰਨ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਸਾਡੇ ਇੰਸਪੈਕਟਰ ਬਹੁਤ ਹੀ ਇਸ ਵਾਰਡ ਦੇ ਜਿਹੜੇ ਮਾਂ, ਜਿਨ੍ਹਾਂ ਤੇ ਸਾਨੂੰ ਮਾਣ ਹੈ, ਜਗਜੀਤ ਸਿੰਘ ਜੀਤਾ MC ਸਾਹਿਬ, ਉਹ ਵੀ ਅੱਜ ਸਾਡੇ ਅਮੀਰ ਖਾਨ ਜੀ, ਗੋਗੀ ਖਾਨ ਜੀ, ਪਾਰਸ ਅਲੀ ਜੀ, ਉਹਨਾਂ ਨੂੰ ਇੱਕ ਮੁਬਾਰਕਬਾਦ ਦੇਣਗੇ ਜਿਹੜੀ ਅੱਜ ਉਹਨਾਂ ਨੇ Khan Academy ਦਾ ਉਦਘਾਟਨ ਕੀਤਾ ਹੈ। MC ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿਹੜਾ ਖਾਨ ਸਾਹਿਬ ਨੇ ਤੇ ਗੋਗੀ ਵੀ ਨੇ ਤੇ ਪਾਲੀ ਜੀ ਨੇ ਤੇ ਬਾਈ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਮੰਗਾ ਜੀ ਆ, ਇਹਨਾਂ ਨੇ ਜਿਹੜਾ ਉਦਮ ਚੱਕਿਆ, ਕਹਿੰਦੇ ਸੰਗੀਤ ਆ, ਸੰਗੀਤ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ, ਪਰ ਸੰਗੀਤ ਇੱਕ ਉਹ ਚੀਜ਼ ਆ ਵੀ ਜਿਹੜੀ ਕਹਿੰਦੇ ਮੁਰਦਿਆਂ ਦੇ ਵਿੱਚ ਵੀ ਜਾਨ ਪਾ ਦਿੰਦੀ ਆ। ਇਹਨਾਂ ਨੇ ਜੋ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਓਟ ਆਸਰਾ ਰਿਹਾ, ਮੈਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਉਹ ਸੱਚੇ ਪਾਤਸ਼ਾਹ ਅੱਗੇ, ਜੋ ਵੀ ਸੰਗੀਤ ਦੇ ਦੇਵੀ ਦੇਵਤਾ ਨੇ ਵੀ ਇਹਨਾਂ ਦੇ ਜਿਹੜਾ ਵੀ ਇੱਥੇ ਸੱਚੇ ਦਿਲੋਂ ਮਿਹਨਤ ਕਰੇ, ਇਹਨਾਂ ਦੇ ਕੰਠ ਦੇ ਵਿੱਚ ਵਾਸ ਹੋਵੇ ਤੇ ਸੁਰਾਂ ਦਾ ਉਹ ਧਣੀ ਹੋਵੇ ਤੇ ਸਭ ਨੂੰ ਬਲ ਹਿੰਮਤ ਬਖਸ਼ੇ ਤੇ ਤਰੱਕੀਆਂ ਬਖਸ਼ਣ। ਪਰ ਮੈਂ ਇੱਕ ਇੱਥੇ ਖੁਸ਼ੀ ਦਾ ਹੋਰ ਵੀ ਮੈਂ ਆਪਦੇ ਆਪ ਨੂੰ ਵੀ ਇੱਕ ਵਧਾਈ ਦਾ ਪਾਤਰ ਸਮਝਦਾ ਕਿ ਬਹੁਤ ਵੱਡੀਆਂ ਵੱਡੀਆਂ ਅਕੈਡਮੀਆਂ ਖੁੱਲ੍ਹਦੀਆਂ, ਬਹੁਤ ਵੱਡੇ ਵੱਡੇ ਥਾਵਾਂ ਤੇ ਲੋਕ ਜਾਂਦੇ ਆ, ਉਹ ਉੱਥੇ ਉਹ ਪਹੁੰਚ ਸਕਦੇ ਆ ਜਿਹਦੇ ਕੋਲੇ ਪੈਸਾ ਵੀ ਆ, ਭਾਵੇਂ ਸੁਰ ਬਾਰੇ ਘੱਟ ਗਿਆ ਨਾ, ਪਰ ਪੈਸੇ ਦੇ ਤੌਰ ਤੇ ਉਹ ਅੱਗੇ ਵਧ ਜਾਂਦੇ ਆ। ਇਹ ਗੋਗੀ ਵੀਰ ਨੂੰ, ਬਾਈ ਪਾਲੀ ਸਾਡੇ ਲਖਾਰੀ ਜੀ ਡਾਲੇ ਵਾਲਾ, ਉਹਨਾਂ ਤੇ ਅਮੀਰ ਖਾਨ ਨੂੰ, ਇਹ ਦੋਨੇ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਸਾਡੇ ਇੱਕ ਨੀਵੇਂ ਤੇ ਗਰੀਬੀ ਦੇ ਪੱਧਰ ਦੇ ਉੱਤੇ ਬੈਠ ਕੇ ਜਿਹੜੇ ਇਹਨਾਂ ਨੇ ਇਹ ਸੋਚਿਆ ਤੇ ਇਹ ਕਦਮ, ਸੱਚੇ ਪਾਤਸ਼ਾਹ ਨੂੰ ਦੀ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਕਿਉਂਕਿ ਬਾਈ ਜਿਹੜੇ ਕਿਤੇ ਨਹੀਂ ਜਾ ਸਕਦੇ ਉਹ ਇਹਨਾਂ ਕੋਲੇ ਆ ਸਕਦੇ ਆ। ਤੇ ਇਹ ਇਸ ਲਈ ਇਹਨਾਂ ਦੇ ਕੰਮ ਦੀ ਮੈਂ ਸ਼ਲਾਘਾ ਦਿੰਦਾ। ਜੇ ਇਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਤੇ ਮੈਂ ਆਪਦੇ ਆਪ ਨੂੰ ਖੁਦ ਕਿਸਮਤ ਸਮਝਦਾ ਵੀ ਵਾਹਿਗੁਰੂ ਨੇ ਜੇ ਮੈਨੂੰ ਕੁਝ ਚੰਗਾ ਕਰਨ ਦਾ ਮੌਕਾ ਦਿੱਤਾ। ਜੇ ਕਿਸੇ ਦੇ ਸੰਗੀਤ ਕੋਈ ਸੁਰ ਕੋਈ ਚੰਗੇ ਗੀਤ ਗਾਉਣਗੇ, ਪੰਜਾਬ ਨੂੰ ਜਿਹੜੀ ਉਹ ਆਪਣੀ ਪੰਜਾਬੀ ਮਾਂ ਬੋਲੀ ਦਾ ਗਾਉਣੀ ਗਾਉਣੀ ਆ ਤੇ ਬਹੁਤ ਤਾਂਹ ਤੱਕ ਜਾਣਗੇ। ਸੱਚੇ ਪਾਤਸ਼ਾਹ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਇਹਨਾਂ ਦੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਪਤਵੰਤੇ ਮੇਰੇ ਵੀਰ ਇਸ ਅਕੈਡਮੀ ਦੇ ਉਦਘਾਟਨ ਤੇ ਆਏ ਆ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ, ਸਾਡੇ ਪਾਰਸ ਅਲੀ ਜੀ, ਅਮੀਰ ਖਾਨ ਜੀ, ਬਾਈ ਜਗਜੀਤ ਸਿੰਘ ਜੀਤਾ ਜੀ, ਐਮ ਵੀਰ ਭਾਜੀ, ਬਾਈ ਪਾਲੀ ਡਾਲੇ ਵਾਲਾ ਸਾਹਿਬ, ਐਮਸੀ ਸਾਹਿਬ ਅਤੇ ਜਿੰਨੇ ਮੇਰੇ ਛੋਟੇ ਤੇ ਵੱਡੇ ਵੀਰ ਇੱਥੇ ਪਹੁੰਚੇ ਆ, ਅਸੀਂ ਸਾਰਿਆਂ ਨੂੰ ਨਿੱਘਾ ਜੀ ਆਇਆਂ ਆਖਦੇ ਆ। ਇਹ ਅਕੈਡਮੀ ਸਾਡੀ ਇਕੱਲਿਆਂ ਦੀ ਅਕੈਡਮੀ ਨਹੀਂ, ਇਹ ਸਾਰੇ ਹੀ ਸਾਡੇ ਮੋਗੇ ਸ਼ਹਿਰ ਦੀ ਅਕੈਡਮੀ ਹੈ, ਪੂਰੇ ਪੰਜਾਬ ਦੀ ਅਕੈਡਮੀ ਹੈ। ਕੋਈ ਵੀ ਇੱਥੇ ਆ ਸਕਦਾ ਹੈ। ਬਿਨਾਂ ਫੀਸ ਤੋਂ, ਬਿਨਾਂ ਪੈਸਿਆਂ ਤੋਂ। ਜਿਹੜਾ ਬੱਚਾ ਇੱਥੇ ਸਿੱਖਣਾ ਚਾਹਵੇ, ਆਪਣੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਜਦੋਂ ਮਰਜ਼ੀ ਐਨੀ ਟਾਈਮ ਆ ਸਕਦਾ ਹੈ। ਇਹ ਸਾਡੀ ਅਕੈਡਮੀ ਨਹੀਂ, ਇਹ ਤੁਹਾਡੇ ਲਈ ਅਸੀਂ ਖੋਲ੍ਹੀ ਹੈ। ਅਸੀਂ ਹੁਨਰ ਕੋਸ਼ਿਸ਼ ਕਰਾਂਗੇ ਕਿ ਜਿੰਨਾ ਸਾਨੂੰ ਆਉਂਦਾ, ਅਸੀਂ ਹੁਨਰ ਪਛਾਣ ਕੇ ਉਹਨੂੰ ਅੱਗੇ ਲੈ ਕੇ ਜਾਈਏ। ਸੋ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਜੀ।